ਇਹ ਪੰਜਾਬੀ ਹੁੰਦੇ ਨੇ ਬਾਈ, ਪੰਜਾਬੀ ਕੱਢਦੇ ਆ ਡਿੱਕੇ।
ਅੱਤ ਹੋ ਗਈ ਅੱਤ।
ਵੀ ਖਾਦ ਢਾਡੀ ਡੀਜ਼ਲ।
ਉਹ ਤਾਂ ਬਹੁਤ ਪਹੁੰਚ ਗਿਆ। ਉਹਦਾ ਜਿਹੜਾ ਮਿੱਟੀ ਪੂਰਨ ਡਿਆ ਇੱਥੇ ਸੁੱਟਦੇ ਨਾ ਰਾਸ਼ਨ ਤਾਂ ਵੀ ਵੱਜਣਾ। ਹਾਂ,
ਨਹੀਂ, ਉਹਦਾ ਠੀਕ ਹੈ ਬਈ ਯਾਰ, ਮੰਨ ਲਾ ਤੁਹਾਡੇ ਕੋਲੇ ਕੋਈ ਹੈਗਾ ਵਧੀਆ ਫੇਸਬੁੱਕ ਬਲੌਗਰ ਯਾਰ, ਤਰਨ ਤਾਰਨ ਦੇ ਦੋ ਪਿੰਡ ਨਹੀਂ ਜੀ, ਇੱਕ ਤਾਂ ਘਟਕਾ ਪਿੰਡ ਹੈ, ਉੱਥੇ ਕੋਈ ਵੀ ਬੰਦਾ ਦੇਖਣ ਵੀ ਨਹੀਂ ਗਿਆ ਸੀ, ਆਉਂਦੇ ਦੇਖ ਕੇ ਆਏ। ਇੱਕ ਪਿੰਡ ਅਸੀਂ ਜਾਣਾ ਸੀ, ਸਾਥੋਂ ਜਾਇਆ ਵੀ ਨਹੀਂ ਗਿਆ। ਉਹ ਪਿੰਡਾਂ ਵਾਸਤੇ ਬੇਨਤੀ ਕਰੀਏ ਆਪਾਂ, ਜਿੱਥੇ ਕੋਈ ਸੈਲੀਬ੍ਰਿਟੀ ਆ ਜਾਂਦਾ, ਸਿੱਧਾ ਆਮ ਲੋਕ ਵਾਧੂ ਆ ਜਾਂਦੇ ਆ ਹਨਾ, ਉੱਥੇ ਉਹ ਪਿੰਡ ਸਾਈਡ ਤੇ ਰਹਿ ਗਏ।
ਹਾਂ, ਇੱਧਰ ਇੱਧਰ ਜ਼ਿਆਦਾ ਜ਼ੋਰ ਆ ਨਾ।
ਇੱਕ ਤਾਂ ਹਾਈਵੇ ਤੋਂ ਉੱਥੇ ਕੋਈ ਵੀ ਬੰਦਾ ਗਿਆ ਨਹੀਂ, ਉਹਨਾਂ ਨੇ ਵਿਚਾਰਿਆਂ ਨੇ ਬੇਨਤੀ ਕੀਤੀ। ਉਹ ਕਹਿੰਦੇ
ਕਿਹੜਾ ਪਿੰਡ ਆ? ਕਿਹੜਾ ਪਿੰਡ ਆ?
ਇੱਕ ਤਾਂ ਘਟਕਾ ਪਿੰਡ ਹੈਗਾ, ਇੱਕ ਹੈਗਾ ਗਾ ਉਹਦੇ ਨਾਲ ਨਾਲ ਦਾ ਪਿੰਡ ਹੈਗਾ, ਉਹਦਾ ਨਾਮ ਆਪਣੇ ਕੋਲੇ ਉੱਥੇ ਡੈਰੀ ਤੇ ਲਿਖਿਆ ਹੋਇਆ ਹੈਗਾ।
ਪਾਣੀ ਨਹੀਂ ਲੱਭਣਾ।
ਉਹ ਦੋ ਪਿੰਡਾਂ ਦੀ ਮਦਦ ਕੀਤੀ ਜਾਵੇ, ਉਹ ਹਾਈਵੇ ਤੋਂ ਸਾਈਡ ਤੇ ਨੇਗੇ ਦੋਹੇ ਪਿੰਡ। ਤੇ ਜਿਵੇਂ ਹੁਣ ਇੱਥੇ ਦਾ ਸੈਲੀਬ੍ਰਿਟੀਆਂ ਦਾ ਕਰਕੇ ਮੰਨ ਲਾ ਪਬਲਿਕ ਨੂੰ ਪਤਾ ਲੱਗ ਗਿਆ ਵੀ ਇਹ ਥਾਂ ਤੇ ਬੰਨ ਪੂਰਨ ਆਉਣ ਲੱਗ ਗਏ ਹਨਾ, ਆਪਾਂ ਉਹਨਾਂ ਦੀ ਮਦਦ ਕਰੀਏ। ਉਹ ਇੱਕ ਤਾਂ ਦੋ ਢਾਈ ਸੌ ਕਿੱਲੇ ਦਾ ਰਕਬਾ ਹੈ, ਇੱਕ ਗਿਆਰਾਂ ਬਾਰਾਂ ਸੌ ਕਿੱਲੇ ਦਾ ਰਕਬਾ ਹੈ, ਚੌਦਾਂ ਸਾਢੇ ਕੁ ਚੌਦਾਂ ਸੌ ਕਿੱਲਾ ਮੰਨ ਲਾ ਉਹ ਰੇਤਾ ਚੜਿਆ ਹੋਇਆ ਦਰਿਆ ਦਾ, ਤਰਨ ਤਾਰਨ ਜ਼ਿਲ੍ਹਾ। ਹਾਂ, ਘਟਕਾ ਪਿੰਡ ਹੈ ਇੱਕ ਤਾਂ, ਇੱਕ ਘਟਕੇ ਦੇ ਨਾਲ ਪਿੰਡ ਹੈਗਾ, ਮੇਨ ਰੋਡ ਤੋਂ ਛੇ
ਨਾਲ ਹੀ ਰੋਡ ਦੇ
ਪਤਾ ਕੀ ਇਹਦੇ ਵਿੱਚ ਪਤਾ ਕੀ ਇਹਦੇ ਵਿੱਚ ਜ਼ਿਮੀਂਦਾਰ ਦਾ ਹੋਣ ਡਿਆ ਨੁਕਸਾਨ ਹੋਇਆ ਬਹੁਤ ਜ਼ਿਆਦਾ, ਤੇ ਮੰਨ ਕੇ ਚੱਲੋ ਵੀ ਕਈਆਂ ਘਰਾਂ 'ਚ ਤੇ ਕਣਕ ਵੀ ਭਿੱਜ ਗਈ ਹੈ, ਕਣਕ ਵੀ ਭਿੱਜ ਚੁੱਕੀ ਆ, ਤੇ ਲੋਕੀ ਤੇ ਏਡੇ ਕੁ ਤੰਗ ਆ ਗਏ ਆ, ਗਾੜੀ ਹੁਣ ਆੜਤੀ ਲਾਗੇ ਨਹੀਂ ਲੱਗਣ ਦੇਣ ਡਿਆ।
ਕਿਲੋਮੀਟਰ ਜਾਣਾ ਪੈਂਦਾ ਹੈਗਾ ਚੋਲਾ ਸਾਹਿਬ ਤੋਂ। ਸਹੀ ਗੱਲ ਹੈ ਵੀਰੇ, ਸਹੀ ਗੱਲ ਹੈ ਵੀਰੇ,
ਉਹਨੂੰ ਪਤਾ ਵੀ ਝੋਨਾ ਮਰ ਗਿਆ ਇਹਨਾਂ ਦਾ, ਮੈਂ ਇਹਨਾਂ ਨੂੰ ਕਿੱਥੋਂ ਦਾਣੇ ਲੈਣੇ ਤੇ ਕਿੱਥੋਂ ਪੈਸੇ ਦੇਵਾਂ ਇਹਨਾਂ ਨੂੰ। ਪੈਸੇ ਹੁਣ ਪੈਸੇ ਖਣੋਂ ਤੰਗੀ ਆਉਂਦੀ ਹੈ, ਗਾੜੀ ਕਣਕ ਦੀ ਖਾਦ ਖਣੋਂ ਤੰਗੀ ਆਉਂਦੀ ਹੈ, ਤੇ ਖਾਦ ਅਸੀਂ ਸਟੱਡੀਆਂ ਤਾਰਾਂਗੇ ਤੇ ਸਾਨੂੰ ਖਾਦ ਮਿਲੇਗੀ।
ਸਹੀ ਹੈ,
ਸਟੱਡੀਆਂ ਤੇ ਅਸੀਂ ਤਾਂ ਹੀ ਤਾਰਨੀ ਹੈ ਜੇ ਸਾਡਾ ਝੋਨਾ ਬਚਾ ਰਹੀ। ਉਹਨਾਂ ਪੈਸਿਆਂ ਤੋਂ ਅਸੀਂ ਸਟੱਡੀ ਤਾਰਨੀ, ਉਹਨਾਂ ਪੈਸਿਆਂ ਤੋਂ ਹੀ ਖਾਦ ਲੈਣੀ ਨਾ। ਤੇ ਹੁਣ ਬੀਜ ਬਾਅਦ ਖਰਾਬ ਹੋ ਰਿਹਾ।
ਬਾਕੀ ਆ ਜਿਹੜਾ ਇਲਾਕਾ ਜਿੱਥੇ ਆਪਾਂ ਖੜੇ ਆ ਨਾ, ਸਭ ਤੋਂ ਮਹਿੰਗਾ ਠੇਕਾ ਪੰਜਾਬ ਦਾ ਇੱਥੇ ਅੱਸੀ ਹਜ਼ਾਰ ਤੋਂ ਇੱਕ ਲੱਖ ਰੁਪਇਆ।
ਅੱਛਾ ਜੀ। ਇੱਥੇ ਬਾਰਾਂ ਮਹੀਨੇ ਤੀਹ ਦਿਨ ਗੋਭੀ ਲੱਗਦੀ ਆ।
ਇਹ ਗ- ਸਬਜ਼ੀ ਵਾਲੀ ਪੈਲੀ ਹੈ ਸਾਰੀ ਇਹ। ਗੋਭੀ ਗੋਭੀ ਹਾਂਜੀ, ਚੰਗਾ ਪਾਣੀ ਗੋਭੀ।
ਚੰਗਾ ਪਾਣੀ ਹੈ, ਚੰਗਾ ਪਾਣੀ ਹੈ, ਪਾਣੀ ਵੀ ਚੰਗਾ, ਧਰਤੀ ਵੀ ਚੰਗੀ ਆ।
ਤਿੰਨ ਫਸਲਾਂ ਗੋਭੀ ਦੀਆਂ ਹੁੰਦੀਆਂ। ਇੱਕ ਇੱਥੇ ਕਰਨੌਲੀ ਲਾਉਂਦੇ, ਜਿਹੜੀ ਮਾਰਚ ਅਪ੍ਰੈਲ ਚ ਗੋਭੀ ਹੁੰਦੀ ਨਾ, ਫਰਵਰੀ ਮਹੀਨੇ, ਉਦੋਂ ਇੱਕ ਉਹ ਕਰਨੌਲੀ ਜਵੈਣ ਜੀ ਵਰਗੀ ਬੂਟੀ ਆ, ਉਹ ਵੀ ਬੜੇ ਪੈਸੇ ਦਿੰਦੀ।
ਠੀਕ ਹੈ ਵੀਰੇ।
ਬਾਕੀ ਪੰਜਾਬ 'ਚ ਨੁਕਸਾਨ ਤੇ ਹਰ ਜਿਹੜਾ ਜਿੱਥੇ ਜਿੱਥੇ ਮਾਰ ਪਈ ਪਾਣੀ ਨੇ ਬਹੁਤ ਜ਼ਿਆਦਾ ਮਾਰੀ ਆ।
ਆਓ ਤੁਹਾਨੂੰ ਵਿਖਾਈਏ ਬਾਰਡਰ, ਆ ਜਾਓ।
ਮਤਲਬ ਪੰਜ ਛੇ ਸਾਲ ਅਸੀਂ ਜਿਵੇਂ।
ਮੇਲਾ ਹੀ ਲੱਗਿਆ ਪਿਆ ਟਰੈਕਟਰਾਂ ਦਾ ਨਾ, ਮੇਲਾ
ਆ ਪੂਰਾ ਕੰਮ ਖਿੱਚ ਕੇ ਯਾਰ, ਜਮਾ ਪੂਰਾ ਕੰਮ ਖਿੱਚ ਕੇ, ਮੰਨ ਲਾ ਪਬਲਿਕ ਦਾ ਉਰੇ ਪੂਰਾ ਸਾਥ ਹੈ, ਸਭ ਤੋਂ ਵੱਧ ਲੋੜ ਹੈ ਉਹ ਲੋਕਾਂ ਨੂੰ ਜਿੱਥੇ ਕੋਈ ਵੀ ਨਹੀਂ ਪਹੁੰਚਿਆ ਹਨਾ।
ਮੇਲਾ ਲੱਗਿਆ ਪਿਆ ਨਾ। ਹਾਂ,
ਜਿਵੇਂ ਆਪਾਂ ਉੱਥੇ ਆ ਕੇ ਆਏ ਆ, ਉਹ ਏਰੀਏ ਨੂੰ ਸਭ ਤੋਂ ਵੱਧ ਜ਼ਰੂਰਤ ਹੈ। ਇੱਕ ਉਹਨਾਂ ਦਾ ਵਾਹਣ ਥੋੜਾ ਜਿਹਾ, ਪਿੰਡ ਦਾ ਕੁਛ ਹਿੱਸਾ ਵਸਿਆ ਹੋਇਆ ਹੈਗਾ, ਕੁਛ ਹਿੱਸਾ ਮੰਨ ਲਾ ਮਰਿਆ ਹੋਇਆ, ਉਹਨਾਂ ਨੂੰ ਜ਼ਿਆਦਾ ਔਖਾ ਹੈਗਾ, ਕਿਉਂਕਿ ਕੋਲੇ ਫਸਲ ਦੇਖ ਕੇ ਬੰਦੇ ਨੂੰ ਹੁੰਦਾ ਹੀ ਹੈ ਯਾਰ ਵੀ ਮੇਰੀ ਮਰ ਗਈ ਹਨਾ।
ਲੰਗਰ ਪਾਣੀ ਦੀ ਸੇਵਾ ਵਾਧੂ ਇੱਥੇ। ਇਹ ਬਾਈ ਤੇਲ ਵਾਲੇ ਸਾਰੇ। ਠੀਕ ਚੱਲੀ ਜਾਂਦਾ ਬਾਈ ਤੇਲ ਤੂਲ ਦਾ ਹੈ? ਵਧੀਆ ਜੀ।
ਕਰੋ ਚੁੱਕ ਲਓ ਇੱਕ ਜਣਾ।
ਚਾਹ ਪਾਣੀ ਪੀਂਦੀਆਂ ਹੋਈਆਂ ਸੰਗਤਾਂ। ਵੱਧ ਤੋਂ ਵੱਧ ਪਹੁੰਚੋ ਭਈ ਏਵਨ ਤੇ, ਬਹੁਤ ਕੰਮ ਖਰਾਬ ਹੈ। ਦਾਨੇਵਾਲ ਦੀ ਸੰਗਤ ਸੇਵਾ ਲਈ ਅੱਜ ਚੱਕਰ ਲਗਾ ਰਹੀ ਹੈ ਵੀ ਕਿੱਥੇ ਕਰਨੀ ਹੈ, ਸਹੀ ਜਗ੍ਹਾ ਕਿੱਥੇ ਹੈ ਵੀ ਉੱਥੇ ਪਹੁੰਚਿਆ ਜਾਵੇ। ਪਿੰਡ ਦਾ ਬਹੁਤ ਬਹੁਤ ਧੰਨਵਾਦ ਜਿਹਨੇ ਦੇ ਦਿੱਤਾ, ਉਹਦਾ ਵੀ ਬਹੁਤ ਬਹੁਤ ਧੰਨਵਾਦ, ਜਿਹਨੇ ਨਹੀਂ ਦਿੱਤਾ ਉਹਦਾ ਲੱਖ ਲੱਖ ਧੰਨਵਾਦ। ਪਰ ਸੇਵਾ ਅਸੀਂ ਕਹਿੰਦੇ ਵੀ ਆਪਦੇ ਹੱਥਾਂ ਨਾਲ ਕੀਤੀ ਜਾਵੇ ਕਿਸੇ ਨੂੰ। ਸਾਰੇ ਨਿੱਗਰ ਦਾ ਪੈਸਾ ਇਹ, ਕੋਈ ਸਾਡਾ ਕੱਲਿਆਂ ਦਾ ਨਹੀਂ ਵੀ ਆਪਾਂ ਦੇਖ ਕੇ ਪੈਸਾ ਫੇਰ ਦੇਖੀਏ। ਇਹ ਆ ਗਿਆ ਵੀ ਬਾਰਡਰ, ਬਾਰਡਰ ਕੋਲੋਂ ਟੁੱਟਿਆ ਵੀ। ਆਪਣੇ ਭਰਾਵਾਂ ਨਾਲ ਹੀ ਵੱਜਣਾ ਇਹ, ਸਾਰਿਆਂ ਨਾਲ ਪੂਰਾ ਯਤਨ ਕਰ ਰਹੇ ਨੇ। ਧੰਨਵਾਦ ਜੀ ਸਾਰਿਆਂ ਦਾ ਜਿਹੜੇ ਯਤਨ ਕਰ ਰਹੇ ਨੇ ਬੰਨ ਨੂੰ ਬੰਨਣ ਦੀ। ਸੋਨਾਲੀਕਾ ਬਾਰਡਰ ਤੋੜ ਕੇ ਟੱਪ ਗਿਆ ਹਨਾ
ਆਹ ਦੇਖੋ ਇਹ ਮੁੰਡਿਆ। ਹੈਲੋ, ਆ ਬਾਰਡਰ ਆ ਓਏ, ਇੱਧਰ ਨਾ ਕੀ ਹੈ?
ਬਾਰਡਰ। ਇਹ ਐ ਦੇਖਣ ਨੂੰ ਐ ਲੱਗਦਾ ਵੀ ਉਧਰੋਂ ਥੋੜਾ ਉੱਚਾ ਥਾਂ ਹੈ ਨਾ।
ਆਹ ਦੇਖਾ, ਬਾਰਡਰ ਵਾਲੀ ਜਗ੍ਹਾ ਟੁੱਟਿਆ ਹੋਇਆ ਓਏ।
ਬੰਨ ਮਾਰਿਆ ਹੋਇਆ ਬਾਰਡਰ ਵਾਲੀ ਜਗ੍ਹਾ, ਨਾਲ ਇਹਦੇ ਕੰਡਿਆਂ ਵਾਲੀ ਤਾਰ ਹੈ, ਇਹ ਟੁੱਟਿਆ
ਸਾਹਮਣੇ ਬਾਰਡਰ ਟੁੱਟਿਆ ਔਰ ਆ ਵੀ ਅੱਗੇ ਹੋਰ।
ਜਮਾ ਬਿਲਕੁਲ ਬਾਰਡਰ ਦੇ ਉੱਪਰੋਂ ਟੁੱਟਿਆ। ਇਹ ਮੈਨੂੰ ਤਾਂ ਲੱਗਦਾ ਐ ਕਹਿੰਦਾ ਸੀ ਜੀ ਇਹ ਪਾਣੀ ਵੀ ਦੋਨਾਂ ਨੂੰ ਭਾਈ ਇੱਕ ਹੋ ਜਾਓ ਹਨਾ। ਇਹ ਸਾਡੇ ਪਿੰਡ ਦੀ ਸੰਗਤ ਖੜੀ ਹੈ ਦਾਨੇਵਾਲ ਤੋਂ, ਅਸੀਂ ਪਤਾ ਕਰਨ ਆਏ ਆ ਵੀ ਇੱਥੇ ਕਿਹੜੀ ਚੀਜ਼ ਦੀ ਘਾਟ ਹੈ, ਉਹ ਚੀਜ਼ ਇੱਥੇ ਪ੍ਰੋਵਾਈਡ ਕਰਾਵਾਂਗੇ। ਜੋ ਪਿੰਡ ਤੋਂ ਨਗਰ ਚੋਂ ਸਾਰੀ ਸੰਗਤ ਨੇ ਆਪਾਂ ਨੂੰ ਦਿੱਤਾ ਤਿਲ ਤਿਲ ਇਕੱਠਾ ਕਰਕੇ, ਉਹਨੂੰ ਇੱਥੇ ਲਾਉਣ ਦੀ ਕੋਸ਼ਿਸ਼ ਕਰਦੇ ਆ ਵੀ ਤੇਲ ਦੀ ਲੋੜ ਹੈ ਕਿ ਇੱਥੇ ਕਾਹਦੀ ਲੋੜ ਹੈ।
ਟਰੈਕਟਰਾਂ ਨੂੰ ਬਹੁਤ ਆ ਰਿਹਾ ਵਾ, ਡੀਜ਼ਲ ਡੂਜ਼ਲ ਦੀ ਕਮੀ ਹੋ ਸਕਦੀ ਹੈ ਇੱਥੇ ਕਿ ਨਹੀਂ? ਜਿਹਦਾ ਆਹ ਵਾਹਣ ਹੋਇਆ ਉਹਦਾ ਬੜਾ ਨੁਕਸਾਨ ਹੋ ਗਿਆ ਹੋਊ ਨਾ। ਲੰਗਰ ਵੀ ਲੱਗ ਰਿਹਾ ਬਈ ਚਾਹ ਪਾਣੀ ਦਾ, ਜੇ ਕਿਸੇ ਨੇ ਚਾਹ ਪਾਣੀ ਪੀਣਾ ਉਹ ਵੀ ਪੀ ਸਕਦੇ ਹੋ। ਉਹ ਇੰਨੇ ਟਰੈਕਟਰਾਂ ਦਾ ਫਿਰ ਕੋਈ ਨਾ ਕੋਈ ਤਾਂ ਪਾਣੀ ਦੀ ਲੋੜ ਹੈ, ਚਾਹ ਦੀ ਲੋੜ ਹੈ। ਇਹਦਾ ਬਾਬਾ ਨਾਨਕ ਜੋ ਕਿ ਬਾਰਡਰ ਦੇ ਬਿਲਕੁਲ ਉੱਪਰ ਹੈ। ਹਰ ਇੱਕ ਭਾਂਤਾ ਦਾ ਟਰੈਕਟਰ ਮਿਲੂ ਹਰ ਪੀੜਤਾਂ ਲਈ। ਇਹ ਪੰਜਾਬੀ ਹੁੰਦੇ ਨੇ ਬਾਈ, ਪੰਜਾਬੀ ਕੱਢਦੇ ਆ ਡਿੱਕੇ ਹੈ ਭਰ ਲੈਣਗੇ। ਇਹ ਬਾਰਡਰ ਆ ਗਿਆ ਨਾ, ਇਹ ਬਾਰਡਰ ਤੋੜਿਆ ਪਿਆ, ਬਾਰਡਰ ਤੋੜ ਕੇ ਉੱਧਰ ਲੰਘਿਆ ਪਾਣੀ ਹਨਾ, ਕਿ ਇੱਧਰ ਲੰਘਿਆ ਵੀ? ਹਾਂ, ਉੱਧਰੋਂ ਇੱਧਰ ਲੰਘਿਆ ਪਾਣੀ। ਉਹ ਬਾਰਡਰ ਆ ਗਿਆ, ਉਹਦੇ ਤਾਰ ਲੱਗੀ ਪਈ। ਇਹਦਾ ਬਾਬਾ ਨਾਨਕ ਸਰ ਇਦੂ ਪਰਾਂ ਦਰਿਆ ਆ ਗਿਆ ਸਾਰਾ ਹੈ।
ਇਹ ਕਹਿੰਦੇ ਆਉਣ ਜਾ ਕੇ
ਮੈਨੂੰ ਤਾਂ ਲੱਗਦਾ ਪਰਾਂ ਹੀ ਦਰਿਆ ਹੀ ਆ ਗਿਆ।
ਹਾਂ, ਦਰਿਆ ਆ ਗਿਆ ਸਾਰਾ ਪਰੇ।
ਬਹੁਤ ਰੇਤ ਸਿੱਟਿਆ ਹਨਾ। ਇਹ ਤਾਂ ਉੱਥੋਂ ਵਾਲਾ ਕੰਮ ਹੋ ਗਿਆ ਸੀ ਹਨਾ, ਡਿਬਰੂਗੜ੍ਹ ਵਾਲਾ ਦਲ ਦਲ। ਉਹ ਇਕੱਲੇ ਕਰੇ ਬੰਦੇ ਦਾ ਕੰਮ ਨਹੀਂ, ਇੰਨੀ ਜਨਤਾ ਹੁੰਦਾ ਖਰ ਲੱਗਦਾ ਕੀ ਹੈ ਕਿ ਨਹੀਂ? ਜ਼ਿਮੀਂਦਾਰ ਨੂੰ ਤਾਂ ਔਖਾ ਹੋ ਜਾਂਦਾ ਭਾਈ।
ਸਾਰੇ ਦਲ ਦਲ ਕਰੀ ਜਾਂਦਾ।
ਹੋਰ ਰਾਵੀ ਦਰਿਆ ਦੇਖੋ ਯਾਰ ਬਾਈ, ਹਾਲੇ ਤਾਂ ਕੀ ਬੀਜੂ ਇੱਥੇ, ਦਲ ਦਲ ਤਾਂ ਕਰੀ ਜਾਂਦਾ। ਬਾਹਲਾ ਪਾਣੀ ਡਿੱਗਿਆ ਹੂਰੋਂ ਦੀ ਤਾਂ ਹਨਾ। ਇੱਕ ਬੰਦੇ ਨਾਲ ਗੱਲ ਕਰ ਲਓ ਹਨਾ, ਮੇਨ ਜੇ ਬੰਦੇ ਨਾਲ ਗੱਲ ਕਰ ਲਓ।
ਕਿੱਡੀ ਕੁ ਬਾਰਡਰ ਹੈਗਾ ਬਾਰਡਰ ਇੱਥੋਂ ਸਿਰਿਆ?
ਉਹ ਸਾਹਮਣੇ ਬਾਰਡਰ ਹੈ ਇੱਥੋਂ ਸਿਰਫ।
ਹਾਂਜੀ, ਪਹੁੰਚੇ ਜੀ ਆਪਾਂ ਡੇਰਾ ਬਾਬਾ ਨਾਨਕ ਤੇ ਲਾਤੀ ਗੱਡੀ ਸਾਈਡ ਤੇ, ਦੇਖਦੇ ਆਂ ਵੀ ਕੀ ਗੱਲਬਾਤ ਹੈ। ਆ ਜਾ ਆ ਜਾ ਆ ਜਾ, ਠੰਡਾ ਠੰਡਾ ਪੀ ਲਾ ਤੂੰ।
ਉਹ ਨਹੀਂ ਹੈਗਾ ਸਾਹਮਣੇ ਦਰਬਾਰ ਦਾ ਉਹ।
ਹਾਂ।